ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡਾ ਪਿੰਡ ਜਿਹੜਾ ਗੱਟਾ ਮੁੰਡੀ ਕਾਸੂ ਧੱਕਾ ਬਸਤੀ, ਜੋ ਸਾਰਾ ਬੰਨ੍ਹ ਦੇ ਉੱਪਰ ਬੈਠਾ ਹੈ, ਜਿਹੜਾ ਲੱਖੂ ਦੀ ਛੰਨਾ ਦੇ ਲਾਗੇ ਬੰਨ੍ਹ ਹੈਗਾ ਸਰਕਾਰੀ, ਉੱਤੇ ਬੈਠਾ ਹੈ। ਤੇ ਦੇਖੋ, ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਨਿੱਕੇ ਨਿੱਕੇ ਨਿਆਣੇ ਨੇ ਤੇ ਬਾਰਿਸ਼ ਹੈਗੀ ਤੇ ਬਿਮਾਰ ਹੋਣਗੇ, ਕਿਉਂਕਿ ਹੁਣ ਪਾਣੀ ਦਾ ਜਿੱਦਾਂ ਮੁਸ਼ਕ, ਪਾਣੀ ਦਾ ਬਹੁਤ ਜ਼ਿਆਦਾ ਗੰਦਾ, ਖਰਾਬ ਹੁੰਦੇ ਝੋਨੇ, ਇਹਦਾ ਮੁਸ਼ਕ ਵੀ ਆਊਗਾ ਤੇ ਬਿਮਾਰ ਹੋਣਗੇ ਲੋਕ। ਤੇ ਸਾਨੂੰ ਕਿਸੇ ਕੈਂਪ, ਇਹੋ ਜਿਹਾ ਜਗ੍ਹਾ ਹੋਵੇ ਕੈਂਪ, ਜਿੱਥੇ ਬਾਰਿਸ਼ ਤੋਂ ਬਚ ਸਕੀਏ, ਕਿਉਂਕਿ ਬਿਮਾਰ ਹੋਣ ਤੋਂ, ਕਿਉਂਕਿ ਬਿਮਾਰੀਆਂ ਤੁਹਾਨੂੰ ਪਤਾ ਵਧਣੀਆਂ, ਪਾਣੀ ਕੈਮੀਕਲ ਬਣਾ ਪਿਆ। ਤੇ ਦੇਖੋ ਜੀ, ਬਾਹਰ ਕੱਢਿਆ ਜਾਵੇ। ਜੇ ਕਿਸੇ ਨੂੰ ਨਹੀਂ ਯਕੀਨ ਆਉਂਦਾ ਵੀ ਇੱਦਾਂ ਨਹੀਂ ਹੋ ਸਕਦਾ ਬੰਨ੍ਹ ਤੇ ਬੈਠੇ, ਦੇਖੋ ਜਾ ਕੇ ਆਪ ਦੇਖੋ ਵੀ ਰਾਹ ਦਾ ਲਾਂਘਾ ਟਾਪਾ ਵੀ ਬਹੁਤ ਔਖਾ ਤੇ ਪਾਣੀ ਮੀਂਹ ਨਾਲ ਭਿੱਜੀ ਜਾਂਦੇ ਆ ਸਾਰੇ ਲੋਕ ਤੇ ਬਿਮਾਰ ਹੋਈ ਜਾਂਦੇ ਆ। ਤੇ ਸੇਵਾ ਸਾਡੀ ਕੀਤੀ ਜਾਵੇ ਜੀ।
ਡੰਗਰ।
ਡੰਗਰਾਂ ਦਾ ਚਾਰਾ ਵੀ ਹੈ ਨਹੀਂ ਵੈਸੇ ਲੋਕਾਂ ਕੋਲ, ਤੇ ਤੂੜੀ ਤਾਂ ਲੋਕਾਂ ਦੀ ਭਿੱਜ ਹੀ ਗਈ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਇਹਨੂੰ ਕਰ। ਆਹ ਦੇਖੋ ਜੀ।
ਆਹ ਦੇਖੋ ਜੀ, ਸਾਡੇ ਪਿੰਡ ਦਾ ਜਿੱਦਾਂ ਸੰਪਰਕ ਟੁੱਟ ਚੁੱਕਾ ਹੈ।
ਹਾਲਾਤ। ਹਾਂ, ਬੰਨ੍ਹ ਦਾ ਸਾਡਾ ਸੰਪਰਕ ਟੁੱਟ ਚੁੱਕਾ, ਕਿਉਂਕਿ ਆਰ ਪਾਰ ਨਹੀਂ ਜਾ ਸਕਦੇ, ਬੰਨ੍ਹ ਟੁੱਟ ਚੁੱਕਾ ਮੋੜ ਤੋਂ। ਹਾਂਜੀ।
ਤੇ ਬੋਟ।
ਸਾਨੂੰ ਬੋਟ ਦਿੱਤੇ ਜਾਣ ਜੀ, ਇੰਨੀ ਕੁ ਬੇਨਤੀ ਕੀਤੀ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੇ ਪਾਣੀ ਦੇ ਹਾਲਾਤ। ਸਾਡੇ 19 ਨੂੰ ਪਾਣੀ ਆਇਆ, 23 ਨੂੰ ਪਾਣੀ ਬਹੁਤ ਜ਼ਿਆਦਾ ਆਇਆ। ਐਸਡੀਐਮ ਸਾਹਿਬ ਸਾਨੂੰ ਮੰਡੀ ਨਾਲ ਦਾਣਾ ਮੰਡੀ ਜਮਸ਼ੇਰ ਲਾਗੇ ਬਿਠਾਇਆ ਤੇ ਉਹਨਾਂ ਨੇ ਸਾਨੂੰ ਜਗ੍ਹਾ 5-5 ਮਰਲੇ ਦਿੱਤੀ ਵੀ ਤੁਸੀਂ ਪਾਣੀ ਤੋਂ ਸੇਫ ਹੋ ਸਕੋ, ਬਚ ਸਕੋ ਤੇ ਆਉਣ ਵਾਲੇ ਸਮੇਂ 'ਚ ਪਾਣੀ 'ਚ ਨਾ ਰਹੋ। ਤੇ ਉਹਨਾਂ ਨੇ ਸਾਨੂੰ, ਸਰਕਾਰਾਂ ਨੇ ਇੱਕ ਦਿਨ ਦਾ ਲਾਰਾ ਲਾਇਆ ਵੀ ਤੁਹਾਨੂੰ ਕੱਲ੍ਹ ਨੂੰ ਜਗ੍ਹਾ ਦੇਵਾਂਗੇ, ਲੇਕਿਨ ਉਹਨਾਂ ਨੇ ਸਾਨੂੰ ਦੂਜੇ ਦਿਨ ਜਗ੍ਹਾ ਨਹੀਂ ਦਿੱਤੀ, ਫੇਰ ਗਏ। ਸਾਡੇ ਕੋਲ ਲਿਖਤ ਪੜਤ ਵੀਡੀਓ ਸਾਡੇ ਕੋਲ ਬਕਾਇਦਾ ਸਾਡੇ ਕੋਲ ਪਈਆਂ ਨੇ। ਤੇ ਦੇਖੋ ਜੀ, ਸਾਨੂੰ ਅੱਗੇ ਤੋਂ 25 ਦਾ ਹੁਣ ਪਾਣੀ ਜਿਹੜਾ ਹੜ੍ਹ ਆ ਬਹੁਤ ਜ਼ਿਆਦਾ ਵਾ, ਐਨ ਦਿਖਾਇਆ ਜਾਵੇ। ਸਾਨੂੰ ਇਸ ਜਗ੍ਹਾ ਤੇ ਪਿੰਡ ਗੱਟਾ ਮੁੰਡੀ ਕਾਸੂ ਧੱਕਾ ਬਸਤੀ ਦੇ ਵਿੱਚੋਂ ਕੱਢ ਕੇ ਕਿਤੇ ਪਾਸੇ ਸ਼ਿਫਟ ਕੀਤਾ ਜਾਵੇ, ਜੋ ਅਸੀਂ ਅਗਾਂਹ ਹੜ੍ਹਾਂ 'ਚ ਡੁੱਬ ਨਾ ਸਕੀਏ। ਲੋਕਾਂ ਦੇ ਸਾਰਿਆਂ ਦੇ ਘਰ ਮਕਾਨ ਦੇਖੋ, ਉਹ ਦੇਖੋ ਜੀ, ਘਾਹ ਲੱਗੀ ਹੋਈ ਆ ਤੇ ਪਾਣੀ ਬੰਨ੍ਹਦੇ ਪਏ ਆ ਤੇ ਕਮਰੇ ਡਿੱਗ ਪੈਣੇ ਹੋਰ ਝੱਟ ਨੂੰ, ਤੇ ਘਣੇ ਸਾਡੇ ਪਿੰਡ ਗੱਟਾ ਮੰਡੀ ਕਾਸੂ ਧੱਕਾ ਬਸਤੀ ਦੇ ਕਮਰੇ ਡਿੱਗ ਪੈਣੇ ਆ। ਦੇਖੋ, ਇਹ ਗਰੀਬ ਬੰਦੇ ਆ, ਮਿਹਨਤਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।